ਸਾਵਧਾਨ ਕਿ ਤੁਸੀਂ ਸੇਖੋ ਕਿ ਤੁਹਾਡੇ ਕੋਲ ਟੂ-ਵੀਲਰ ਹੈ ਜੇ ਹਾਂ ਤਾਂ ਇਹ ਖਬਰ ਤੁਹਾਡੇ ਲਈ ਕਿਉਂਕਿ ਹੁਣ ਪੰਜਾਬ ਚ ਤੁਹਾਡਾ ਚਲਾਨ ਹੋ ਸਕਦਾ ਹੈ ਜੇ ਹਾਂ ਬਿਲਕੁਲ ਸਹੀ ਸੁਣਿਆ ਤੁਸੀਂ ਤੁਹਾਡੇ ਕੋਲ ਟੂ-ਵੀਲਰ ਹੈ ਤੁਸੀਂ ਪੱਗ ਬੰਨੀ ਹੈ ਪਰ ਤੁਹਾਡੇ ਮਗਰ ਬੈਠੀ ਮਹਿਲਾ ਨੇ ਸਿਰ ਤੇ ਚੁੰਨੀ ਲਈ ਹੈ ਪਰ ਹੈਲਮਟ ਨਹੀਂ ਪਾਇਆ ਜਦ ਦਮਾਲਾ ਨਹੀਂ ਬੰਨਿਆ ਤਾਂ ਤੁਹਾਡਾ ਚਲਾਨ ਹੋਵੇਗਾ ਸਗੋਂ ਚਲਾਨ ਹੋਵੇਗਾ ਕੀ ਜਨਾਲ ਚਲਾਨ ਹੋਣ ਲੱਗ ਪਿਆ ਜੇਕਰ ਨਹੀਂ ਯਕੀਨ ਤਾਂ ਸੀ ਤੁਹਾਨੂੰ ਇੱਕ ਚਲਾਨ ਦੀ ਤਸਵੀਰ ਵੀ ਵਿਖਾ ਰਹੇ ਹਾਂ ਹੈਟਰ ਸਾਹਿਬ ਜਰਾ ਜ਼ੂਮ ਕਰਕੇ ਵਿਖਾਓ ਇਸ ਤਸਵੀਰ ਨੂੰ ਬਾਈਕ ਤੇ ਇੱਕ ਸ਼ਖਸ ਜਾ ਰਿਹਾ ਹੈ ਜਿਸ ਨੇ ਕੇ ਪੱਗ ਬੰਨ ਰੱਖੀ ਹੈ ਉਸ ਦੇ ਮਗਰ ਉਹਨਾਂ ਦੀ ਪਤਨੀ ਬੈਠੇ ਹਨ ਜਿਨ੍ਹਾਂ ਨੇ ਸੂਟ ਪਾਇਆ ਸਿਰ ਤੇ ਚੁੰਨੀ ਲਈ ਹੈ ਪਰ ਉਹਨਾਂ ਦਾ ਚਲਾਨ ਹੋ ਗਿਆ ਹੈ ਤੇ ਇਹ ਤਸਵੀਰ ਕਿਸੇ ਹੋਰ ਸੂਬੇ ਦੀ ਨਹੀਂ ਪੰਜਾਬ ਦੀ ਹੈ ਮੋਹਾਲੀ ਸ਼ਹਿਰ ਦੀ ਜਿੱਥੇ ਇੱਕ ਸਿੱਖ ਜੋੜੇ ਦਾ ਚਲਾਨ ਹੋਇਆ ਉਹ ਵੀ ਹੈਲਮਟ ਨਾ ਪਾਉਣ ਕਰਕੇ ਕਿਉਂਕਿ ਬਾਈਕ ਦੇ ਪਿੱਛੇ ਬੈਠੀ ਉਹਨਾਂ ਦੀ ਪਤਨੀ ਨੇ ਹੈਲਮਟ ਨਹੀਂ ਸਿਪਾ ਰੱਖਿਆ ਤੇ ਇਹ ਚਲਾਨ ਹੋਇਆ ਲਾਈਟਾਂ ਤੇ ਲੱਗੇ ਕੈਮਰੇ ਦੇ ਰਾਹੀਂ ਦੋ ਪੀਡੀਆ ਰੋਡ ਤੋਂ ਆਪਾਂ 에ਰਪੋਰਟ ਵਾਲੀ ਸਾਈਡ ਨੂੰ ਜਾਣੇ ਆ ਉਹ ਕੋ ਚੀਮਾ ਬੋਇਲਰ ਕਰਕੇ ਲਾਈਟਾਂ ਹੈਗੀਆਂ ਹੈਡਲਾਈਟ ਤੇ ਮੈਂ ਤੇ ਮੇਰੀ ਵਾਈਫ ਮੋਟਰਸਾਈਕਲ ਤੇ ਜਾ ਰਹੇ ਸੀ ਅਸੀਂ ਖੜੇ ਉੱਥੇ ਰੁਕੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਸਾਫ ਸੂਟ ਤਨ ਦਸਤਾਰ ਬੰਨੀ ਹੈ ਦਾੜਾ ਪ੍ਰਕਾਸ਼ ਹੈ ਇੱਥੇ ਮੇਰੇ ਵਾਈ ਬੈਠੇ ਸੀ ਤੇ ਸਾਡਾ ਚਲਾਨ ਕੀਤਾ ਗਿਆ ਮੋਹਾਲੀ ਪੁਲਿਸ ਵੱਲੋਂ ਵਿਦਆਊਟ ਹੈਲਮਟ ਦਾ ਬਲਕਿ ਚੰਡੀਗੜ੍ਹ ਦੇ ਵਿੱਚ ਅਸੀਂ ਇਸ ਇਵੇਂ ਹੀ ਜਾਂਦੇ ਆ ਵੀ ਘੁੰਮਦੇ ਆ ਚੰਡੀਗੜ੍ਹ 'ਚ ਕੋਈ ਚਲਾਨ ਨਹੀਂ ਹੁੰਦਾ ਇਸ ਚਲਾਨ ਦੀ ਨਖੇਦੀ ਐਸਜੀਪੀਸੀ ਵੱਲੋਂ ਕੀਤੀ ਜਾ ਰਹੀ ਹੈ ਐਸਜੀਪੀਸੀ ਦਾ ਕਹਿਣਾ ਹੈ ਕਿ ਜਦ ਮਹਿਲਾ ਨੇ ਸਿਰ ਤੇ ਚੁੰਨੀ ਲਈ ਹੈ ਤਾਂ ਫੇਰ ਚਲਾਨ ਕਿਉਂ ਕੱਲ ਮੋਹਾਲੀ ਦੀ ਪੁਲਿਸ ਵੱਲੋਂ ਇੱਕ ਗੁਰਸਿੱਖ ਜੋੜੇ ਸਿੱਖ ਜੋੜੇ ਦਾ ਚਲਾਨ ਕੀਤਾ ਗਿਆ ਜਿਸ ਦੇ ਵਿੱਚ ਜਿਹੜਾ ਸਿੱਖ ਆ ਉਹਦੇ ਦਸਤਾਰ ਚਾਈ ਆ ਤੇ ਜਿਹੜੀ ਬੀਬੀ ਆ ਉਹ ਚੁੰਨੀ ਲੈ ਕੇ ਬੈਠੀ ਆ ਉਹਦਾ ਹੈਲਮਟ ਦਾ ਜਲਾਲ ਕੀਤਾ ਗਿਆ ਅਸੀਂ ਇਹ ਸਮਝਦੇ ਹਾਂ ਕਿ ਸਰਕਾਰ ਕੀ ਇਸ ਗੱਲ ਦੇ ਬਾਰੇ ਜਾਣਕਾਰੀ ਨਹੀਂ ਰੱਖਦੀ ਕਿ ਜਿਹੜਾ ਸਿੱਖ ਆ ਉਸ ਦਾ ਚਲਾਨ ਜਿਹੜਾ ਵਾ ਉਹ ਦਸਤਾਰ ਧਾਰੀ ਹੋਵੇ ਜਾਂ ਸਿਰ ਤੇ ਚੁੰਨੀ ਹੋਵੇ ਨਹੀਂ ਕਟਿਆ ਜਾ ਸਕਦਾ ਤਾਂ ਇਹ ਗੱਲ ਦੀ ਜ਼ਿਆਦਤੀ ਤੇ ਖਾਸ ਤੌਰ ਤੇ ਅਸੀਂ ਕਹਿ ਲਈਏ ਕਿ ਪੰਜਾਬ ਦੀ ਪੁਲਿਸ ਵੱਲੋਂ ਮੁਹਾਲੀ ਦੇ ਵਿੱਚ ਕੀਤਾ ਗਿਆ ਜਿਹੜਾ ਕਿ ਮੀਆਂ ਬੀਬੀ ਦੋਨੋਂ ਜਾ ਰਹੇ ਸੀ ਸੋ ਇਸ ਗੱਲ ਦੀ ਅਸੀਂ ਡਟ ਕੇ ਨਖੇਦੀ ਕਰਦੇ ਆਂ ਸ਼ਰੋਣੀ ਗੁਰਦੁਆਰਾ ਪਰੰਧ ਕਮੇਟੀ ਪਹਿਲਾਂ ਵੀ ਇਸ ਦੇ ਬਾਰੇ ਵਿੱਚ ਲੜਾਈ ਲੜੀ ਚੁੱਕੀ ਆ ਤੇ ਇਸ ਦਾ ਇਸ ਦਾ ਇਤਰਾਜ਼ ਵੀ ਦਰਜ ਕਰਾ ਚੁੱਕੀ ਆ ਦੱਸ ਦਈਏ ਕੇਸ ਨੂੰ ਲੈ ਕੇ ਹਾਈ ਕੋਰਟ 'ਚ ਵੀ ਪਟੀਸ਼ਨ ਦਾਖਲ ਕੀਤੀ ਗਈ ਸੀ ਜਿਸ ਤੋਂ ਬਾਅਦ ਹਾਈ ਕੋਰਟ ਨੇ ਆਦੇਸ਼ ਦਿੱਤਾ ਸੀ ਕਿ ਜਿਸ ਨੇ ਪੱਗ ਬੰਨੀ ਹੈ ਜਾਂ ਹੈਲਮਟ ਲਿਆ ਹੈ ਉਸ ਦਾ ਚਲਾਨ ਨਹੀਂ ਹੋਵੇਗਾ ਜੇਕਰ ਪੱਗ ਕੇਸਰੀ ਨਹੀਂ ਬੰਨੀ ਜਾਂ ਹੈਲਮਟ ਨਹੀਂ ਲਿਆ ਤਾਂ ਉਹਦਾ ਚਲਾਨ ਹੋਵੇਗਾ ਸਾਡੀ ਟੀਮ ਨੇ ਵੀ ਵੱਡੇ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਉਹਨਾਂ ਨੇ ਵੀ ਹਾਈ ਕੋਰਟ ਦੇ ਹੁਕਮਾਂ ਨੂੰ ਕੋਟ ਕਰਦੇ ਹਾਂ ਇਸ ਕਾਰਵਾਈ ਨੂੰ ਸਹੀ ਕਰਾਰ ਦਿੰਦਾ ਹੈ ਪੰਜਾਬ ਹਰਿਆਣਾ ਅਤੇ ਚੰਡੀਗੜ੍ਹ 'ਚ ਜਦੋਂ ਤੋਂ ਇਹ ਸੀਸੀਟੀਵੀ ਕੈਮਰੇ ਚੱਲ ਰਹੇ ਨੇ ਉਸ ਸਮੇਂ ਤੋਂ ਬਾਅਦ ਲਗਾਤਾਰ ਇਹ ਸਿੱਖ ਸਥਾਵਾਂ ਜਾਂ ਐਸਜੀਪੀਸੀ ਜਿਹੜੀ ਆਵਾਜ਼ ਉਠਾਉਂਦੀਆਂ ਕਿ ਧਾਰਮਿਕ ਜਾਂ ਜਿਹੜੇ ਸਿੱਖ ਬੱਚੇ ਨੇ ਉਹਨਾਂ ਦੀਆਂ ਪਤਰੀਆਂ ਨੇ ਯਾਨੀ ਕਿ ਸਿੱਖ ਔਰਤਾਂ ਨੇ ਉਹਨਾਂ ਨੂੰ ਹੈਲਮਟ ਤੋਂ ਛੋੜ ਦਿੱਤੀ ਜਾਵੇ ਤਾਂ ਉਸ ਪੂਰੇ ਮਾਮਲੇ ਜੇਕਰ ਗੱਲ ਕਰੀਏ ਤਾਂ ਹਾਈ ਕੋਰਟ ਵੱਲੋਂ ਇਹ ਸਿੱਧੇ ਤੌਰ ਦੇ ਉੱਪਰ ਤਾਂ ਕਹਿ ਦਿੱਤਾ ਗਿਆ ਵੀ ਪਛਾਣ ਜਿਹੜੀ ਹੈ ਸਿੰਘ ਕੌਰ ਦੇ ਨਾਲ ਹੀ ਹੋਵੇਗੀ ਬਲਕਿ ਸੁਰੱਖਿਆ ਜਿਹੜੀ ਹੈ ਉਹ ਹੈਲਮਟ ਦੇ ਨਾਲ ਹੀ ਹੈ ਔਰ ਉਸ ਨੂੰ ਲੈ ਕੇ ਅਸੀਂ ਮੋਹਾਲੀ ਖੜੇ ਹਾਂ ਲੇਕਿਨ ਇੱਥੇ ਜਿਵੇਂ ਤਸਵੀਰਾਂ 'ਚ ਦੇਖ ਪਾ ਰਹੇ ਹੋ ਕੈਮਰੇ ਲੱਗੇ ਹੋਏ ਨੇ ਮੋਹਾਲੀ ਦੇ ਵਿੱਚ ਔਰ ਇਸੇ ਤਰੀਕੇ ਦੇ ਨਾਲ ਚੰਡੀਗੜ੍ਹ 'ਚ AI ਕੈਮਰੇ ਨੇ ਔਰ AI ਕੈਮਰੇ ਤੋਂ ਭਾਵ ਹੈ ਕਿ ਹਰੇਕ ਉਸ ਆਉਣ ਜਾਣ ਵਾਲੇ ਵਾਹਨ ਯਾਨੀ ਕਿ ਦੋ ਪਹੀਆ ਵਾਹਨ ਨੇ ਟੂ ਵੀਲਰ ਹੈ ਉਸ ਦੇ ਉੱਪਰ ਚਾਹੇ ਉਹ ਅੱਗੇ ਸਰਦਾਰ ਬੈਠਾ ਹੋਵੇ ਚਾਹੇ ਉਹ ਸਰਦਾਰ ਨੇ ਪੱਗ ਬੰਨੀ ਹੋਵੇ ਲੇਕਿਨ ਉਸ ਦੇ ਪਿੱਛੇ ਜਦੋਂ ਉਸ ਦੀ ਪਤਨੀ ਬੈਠੀ ਹੈ ਜਾਂ ਉਸ ਦੀ ਭੈਣ ਬੈਠੀ ਹੈ ਤਾਂ ਉਹਨਾਂ ਨੂੰ ਚਲਾਨ ਤੋਂ ਛੋਟ ਨਹੀਂ ਹੈ ਸਾਡੇ ਕਹਿਣ ਤੋਂ ਭਾਵ ਕਿ ਇੱਕ ਕੱਲ ਕਿਸੇ ਸਰਦਾਰ ਪਗੜੀ ਧਾਰੀ ਨੌਜਵਾਨ ਦੀ ਪਤਨੀ ਦਾ ਚਲਾਨ ਕੀਤਾ ਗਿਆ ਜਦ ਕਿ ਉਸ ਨੇ ਹੈਲਮਟ ਨਹੀਂ ਸਪਾਇਆ ਤਾਂ ਇਹ ਸਭ ਦੇ ਵਿੱਚ ਜੇ ਅਸੀਂ ਦੇਖਿਆ ਜਾਵੇ ਤਾਂ ਜੋ ਅਦਾਲਤ ਦੇ ਹੁਕਮ ਨੇ ਔਰ ਐਸਜੀਪੀਸੀਐਸ ਦੇ ਲਈ ਲੰਬੇ ਸਮੇਂ ਤੋਂ ਲੜਾਈ ਲੜ ਰਹੀ ਹੈ ਪਰ ਜਦੋਂ ਹਾਈ ਕੋਰਟ ਵੱਲੋਂ ਨਿਰਦੇਸ਼ ਜਾਰੀ ਕਰ ਦਿੱਤੇ ਗਏ ਤਾਂ ਉਸ ਤੋਂ ਬਾਅਦ ਸਾਡੀ ਸੀਨੀਅਰ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਹੁੰਦੀ ਹੈ ਔਰ ਉਹਨਾਂ ਵੱਲੋਂ ਵੀ ਇਹ ਚੀਜ਼ ਸਪਸ਼ਟ ਕੀਤੀ ਗਈ ਹੈ ਕਿ ਪੰਜਾਬ ਚੰਡੀਗੜ੍ਹ ਅਤੇ ਹਰਿਆਣਾ ਦੇ ਵਿੱਚ ਸਿੱਖ ਔਰਤਾਂ ਨੂੰ ਹੈਲਮਟ ਨਾਲ ਹੀ ਸ਼ੂਟ ਹੈ ਜਦਕਿ ਹੈਲਮਟ ਨਾ ਪਾਉਣ ਤੇ ਚਲਾਣ ਤੋਂ ਸ਼ੂਟ ਨਹੀਂ ਹੈ ਕਿਉਂਕਿ ਇੱਥੇ ਸਭ ਚੀਜ਼ਾਂ ਦੇ ਵਿੱਚ ਜੇ ਅਸੀਂ ਦੇਖੀਏ ਤਾਂ ਜਿਵੇਂ ਮੈਂ ਪਹਿਲਾਂ ਇੱਕ ਉਦਾਹਰਨ ਦਿੱਤੀ ਹੈ ਕਿ ਇੱਕ ਨੌਜਵਾਨ ਦਾ ਕੱਲ ਚਲਾਨ ਹੋਇਆ ਮੋਹਾਲੀ ਦੇ ਵਿੱਚ ਔਰ ਉਸਤੇ ਲਈ ਉਸ ਵਿਅਕਤੀ ਦੇ ਨਾਲ ਬੈਠੀ ਉਸ ਦੀ ਪਤਨੀ ਦਾ ਚਲਾਨ ਕੀਤਾ ਗਿਆ ਕਿਉਂਕਿ ਉਸ ਦੇ ਸਿਰ ਦੇ ਉੱਤੇ ਹੈਲਮਟ ਨਹੀਂ ਸੀਗਾ ਸੋ ਕਹਿਣ ਤੋਂ ਭਾਵ ਕਿ ਉਹਨਾਂ ਹੈਲਮਟ ਤੋਂ ਛੋਟ ਜਿਹੜੀ ਹੈ ਉਹ ਨਹੀਂ ਹੈ ਹਰੇਕ ਸਿੱਖ ਔਰਤ ਨੂੰ ਹਰੇਕ ਉਸ ਸਿੱਖ ਭੈਣ ਦਾ ਚਲਾਨ ਹੋਵੇਗਾ ਜਿਹੜਾ ਮੋਟਰਸਾਈਕਲ ਦੇ ਪਿੱਛੇ ਸਵਾਰ ਹੈ ਉਸਨੇ ਹੈਲਮਟ ਨਹੀਂ ਪਾਇਆ ਕਿਉਂਕਿ ਹੈਲਮਟ ਤੋਂ ਛੋਟ ਨਹੀਂ ਹੈ ਕੈਮਰਾ ਪਰਸਨ ਸ਼ੇਰ ਸਿੰਘ ਦੇ ਨਾਲ ਮਨਜੋਤ ਸਿੰਘ ਕਾਂਗ ਪੀਟੀਸੀ ਨਿਊਜ਼ ਮੋਹਾਲੀ